ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਲਫ਼ਜ਼ ਮੇਰੇ ਸਾਹਮਣੇ ਆਇਆ, ਉਸ ਲਫ਼ਜ਼ ਦਾ ਨਾਂ ਹੈ ਅਫਵਾਹ। ਇਹਨੂੰ ਮੈਂ ਛੋਟਾ ਜਿਹਾ ਨੁਕਤਾ ਬਿਆਨ ਕਰਦਾ ਵੀ ਅਫਵਾਹ ਜਦੋਂ ਕੋਈ ਫੈਲਾਉਂਦਾ ਹੈ ਤੇ ਤੁਹਾਡੇ ਵਿਰੁੱਧ ਫੈਲਾਉਂਦਾ ਹੈ, ਇਹਦਾ ਮਤਲਬ ਸਾਫ਼ ਹੈ ਵੀ ਤੁਸੀਂ ਉਹ ਕੰਮ ਕੀਤਾ ਨਹੀਂ। ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ, ਗਲੀ ਦੇ ਅੰਦਰ ਜਾਂ ਜਿੱਥੇ ਤੁਸੀਂ ਜੌਬ ਕਰਦੇ ਹੋ ਉਸ ਕੰਪਨੀ ਦੇ ਅੰਦਰ, ਬੈਂਕ ਦੇ ਅੰਦਰ, ਸੱਜੇ ਖੱਬੇ ਤੁਹਾਡੇ ਵਿਰੁੱਧ ਕੋਈ ਅਫਵਾਹ ਆਈ, ਉੱਡਦੀ ਉੱਡਦੀ ਤੁਹਾਡੇ ਕੰਨਾਂ ਤੱਕ ਆ ਗਈ, ਪਹੁੰਚ ਗਈ, ਤੁਹਾਡੇ ਰਿਲੇਟਿਡ ਹੈ। ਹੁਣ ਉਹ ਜਿਹੜਾ ਤੁਹਾਡੇ ਵਿਰੁੱਧ ਘਾੜਤ ਘੜ ਰਿਹਾ ਹੈ, ਅਫਵਾਹ ਫੈਲਾ ਰਿਹਾ ਹੈ, ਉਹ ਤੁਹਾਡਾ ਸੱਜਣ ਨਹੀਂ ਹੋਏਗਾ। ਬੜੀ ਸਧਾਰਨ ਹੈ, ਕਾਮਨ ਸੈਂਸ ਵਾਲੀ ਗੱਲ ਹੈ ਵੀ ਅਫਵਾਹ ਹਮੇਸ਼ਾ ਉਹ ਲੋਕ ਫੈਲਾਉਂਦੇ ਨੇ ਜੋ ਤੁਹਾਡੇ ਨਾਲ ਨਫ਼ਰਤ ਕਰਦੇ ਨੇ, ਤੁਹਾਨੂੰ ਚੰਗਾ ਨਹੀਂ ਜਾਣਦੇ, ਤੁਹਾਨੂੰ ਚੰਗਾ ਨਹੀਂ ਸਮਝਦੇ। ਨਫ਼ਰਤ ਕਰਨ ਦੇ ਵੀ ਕਈ ਕਾਰਨ ਹੁੰਦੇ ਨੇ, ਖੈਰ ਉਹ ਇੱਕ ਵੱਖਰੀ ਵੀਡੀਓ ਦੇ ਅੰਦਰ ਆਪਾਂ ਪੇਸ਼ ਕਰਾਂਗੇ। ਅਫਵਾਹ ਹਮੇਸ਼ਾ ਉਹ ਫੈਲਾਉਂਦਾ ਹੈ ਜਿਹੜਾ ਤੁਹਾਡੇ ਨਾਲ ਨਫ਼ਰਤ ਕਰਦਾ ਹੈ। ਨੰਬਰ 2, ਅਫਵਾਹ ਕਿਸੇ ਤੀਜੇ ਬੰਦੇ ਵਾਸਤੇ ਆਈ ਤੇ ਤੁਹਾਡੇ ਕੋਲ ਆਈ, ਤੁਸੀਂ ਅੱਗੇ ਚੱਕ ਕੇ 10 ਨੂੰ, 20 ਨੂੰ, 50 ਨੂੰ ਸੁਣਾਉਣੀ ਸ਼ੁਰੂ ਕਰ ਦਿੱਤੀ। ਸਿਆਣਪ ਤੇ ਫਿਰ ਤੁਹਾਡੇ ਕੋਲ ਵੀ ਨਾ ਨਾ ਹੋਈ। ਨਫ਼ਰਤ ਦਾ ਭਰਿਆ ਹੋਇਆ ਬੰਦਾ ਅਫਵਾਹ ਤਿਆਰ ਕਰਦਾ ਹੈ, ਅਫਵਾਹ ਫੈਲਾਉਂਦਾ ਹੈ ਤੇ ਮੂਰਖ ਲੋਕ ਉਸ ਅਫਵਾਹ ਨੂੰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਸਪਰੈਡ ਕਰਨ ਦਾ ਯਤਨ ਕਰਦੇ ਨੇ, ਅੱਗੇ ਤੋਂ ਅੱਗੇ ਫੈਲਾਉਣ ਦਾ ਯਤਨ ਕਰਦੇ ਨੇ। ਜਿਹੜਾ ਸਿਆਣਾ ਬੰਦਾ ਹੁੰਦਾ ਹੈ ਨਾ, ਉਹ ਗੱਲ ਅੱਗੇ ਨਹੀਂ ਤੋਰਦਾ, ਆਪਣੇ ਕੋਲ ਰੋਕ ਲੈਂਦਾ ਹੈ। ਉਹ ਕਹਿੰਦਾ ਗੱਲ ਕਿਸੇ ਦੀ ਏ, ਕਹੀ ਕਿਸੇ ਨੇ ਵੇ, ਮੈਂ ਵਿਚਕਾਰ ਵਿਚੋਲਾ ਕਿਉਂ ਬਣਾਂ, ਮੈਂ ਦੋਸ਼ੀ ਕਿਉਂ ਬਣਾਂ? ਉਹ ਸੁਣਦਾ ਹੈ ਤੇ ਉਹਨੂੰ ਜਜ਼ਬ ਕਰ ਲੈਂਦਾ ਹੈ, ਉਹਨੂੰ ਹਜ਼ਮ ਕਰ ਲੈਂਦਾ ਹੈ, ਆਪਣੇ ਕੋਲ ਰੱਖ ਲੈਂਦਾ ਹੈ, ਅੱਗੇ ਨਹੀਂ ਤੋਰਦਾ। ਤੇ ਜਿਹੜਾ ਮੂਰਖ ਬੰਦਾ ਹੁੰਦਾ ਹੈ, ਉਹ ਮੁਸ਼ਕੜੀਆਂ ਲੈ ਲੈ ਕੇ, ਹੱਸ ਹੱਸ ਕੇ, ਚਾਹ ਪੀਂਦਿਆਂ, ਗੱਲਾਂ ਬਾਤਾਂ ਕਰਦਿਆਂ, ਫਲਾਣੇ ਦੇ ਬਾਰੇ ਸੁਣਿਆ ਹੈ, ਅੱਜ ਆਹ ਗੱਲ ਆਈ, ਫਲਾਣੀ ਦੇ ਬਾਰੇ ਸੁਣਿਆ ਹੈ, ਅੱਜ ਆਹ ਗੱਲ ਆਈ। ਮੂਰਖ ਬੰਦਾ ਆਈ ਹੋਈ ਅਫਵਾਹ ਨੂੰ ਅੱਗੇ ਦੀ ਅੱਗੇ ਫੈਲਾਉਣ ਦਾ ਕੰਮ ਕਰਦਾ ਹੈ। ਤੇ ਨੰਬਰ 3 ਦੇ ਉੱਤੇ ਜਿਹੜਾ ਬੇਵਕੂਫ ਬੰਦਾ ਹੁੰਦਾ ਹੈ, ਉਹਨਾਂ ਅਫਵਾਹਾਂ ਦੇ ਉੱਤੇ ਯਕੀਨ ਕਰਨਾ ਸ਼ੁਰੂ ਕਰ ਦਿੰਦਾ ਹੈ। ਨਫ਼ਰਤ ਦੇ ਵਿੱਚੋਂ ਅਫਵਾਹ ਦਾ ਜਨਮ ਹੁੰਦਾ ਹੈ। ਮੂਰਖ ਲੋਕ ਅਫਵਾਹ ਨੂੰ ਫੈਲਾਉਂਦੇ ਨੇ ਤੇ ਜਿਹਦੇ ਬਾਰੇ ਅਫਵਾਹ ਫੈਲੀ, ਉਹ ਅਫਵਾਹ ਚਲਦੀ ਚਲਦੀ ਉਹਦੇ ਕੋਲ ਪਹੁੰਚ ਗਈ। ਅਗਰ ਤੇ ਉਹ ਸਿਆਣਾ ਹੈ ਤੇ ਪਰਵਾਹ ਹੀ ਨਹੀਂ ਕਰੇਗਾ। ਲੋਕਾਂ ਦਾ ਕੰਮ ਹੈ ਕਹਿਣਾ, ਕਹਿਣ ਦਿਓ, ਪਰਵਾਹ ਹੀ ਨਹੀਂ ਕਰੇਗਾ, ਇਗਨੋਰ ਕਰੇਗਾ। ਅਗਰ ਉਹ ਸਿਆਣਾ ਨਹੀਂ, ਬੇਵਕੂਫ ਹੈ, ਬੜੇ ਸਾਦੇ ਲਫ਼ਜ਼ ਵਰਤ ਰਿਹਾ, ਅਗਰ ਉਹ ਬੇਵਕੂਫ ਹੈ ਤੇ ਅਫਵਾਹ ਨੂੰ ਬੜਾ ਗੰਭੀਰਤਾ ਦਾ ਨਾਲ ਲਏਗਾ, ਜਿਹਨੇ ਉਹਦੇ ਕੰਨਾਂ ਵਿੱਚ ਪਾਈ ਉਹਨੂੰ ਪੁੱਛੇਗਾ, ਫਿਰ ਤੈਨੂੰ ਕਿਹਨੇ ਕਹੀ, ਤੈਨੂੰ ਕਿਹਨੇ ਕਹੀ, ਚਲਦਿਆਂ ਚਲਦਿਆਂ ਗੱਲ ਪਿੱਛੇ ਤੱਕ ਜਾਏਗੀ, ਲੜਾਈ ਪਏਗੀ, ਝਗੜਾ ਕਲੇਸ਼ ਹੋਏਗਾ। ਸਿਆਣਪ ਇਹਦੇ ਵਿੱਚ ਹੁੰਦੀ ਹੈ ਵੀ ਅਫਵਾਹ ਸੁਣੀ ਹੈ, ਤੁਹਾਨੂੰ ਪਤਾ ਹੈ, ਇੱਕ ਆਫਿਸ ਦੇ ਅੰਦਰ, ਕੰਪਨੀ ਦੇ ਅੰਦਰ ਅਫਵਾਹ ਫੈਲ ਗਈ ਤੁਹਾਡੇ ਵਾਸਤੇ ਵੀ ਤੁਸੀਂ ਆਫਿਸ ਦੇ ਵਿੱਚੋਂ ਕੋਈ ਚੋਰੀ ਕੀਤਾ, ਪਰ ਤੁਹਾਨੂੰ ਪਤਾ ਹੈ ਮੈਂ ਚੋਰੀ ਕੀਤੀ ਨਹੀਂ।
ਅਫਵਾਹ ਫੈਲ ਗਈ, ਹੁਣ ਤੁਸੀਂ ਚੁੱਪ ਰਹੋ। ਚੁੱਪ ਰਹਿਣ ਦੇ ਅੰਦਰ ਭਲਾ ਹੈ। ਜਦੋਂ ਤੁਸੀਂ ਕੋਈ ਚੋਰੀ ਕੀਤੀ ਨਹੀਂ, ਕੋਈ ਐਵੀਡੈਂਸ ਨਹੀਂ, ਕੋਈ ਸਬੂਤ ਨਹੀਂ, ਕੋਈ ਆਈ ਵਿਟਨੈਸ ਨਹੀਂ, ਤੇ ਫਿਰ ਤੁਹਾਨੂੰ ਡਰਨ ਦੀ ਕੀ ਲੋੜ ਹੈ? ਫਿਰ ਤੁਸੀਂ ਇਹ ਨਿਆਂ ਮੰਗਣ ਵਾਸਤੇ, ਜਸਟੀਫਾਈ ਗੱਲ ਨੂੰ ਕਰਨ ਵਾਸਤੇ ਕਿਉਂ ਤੁਰ ਪੈਂਦੇ ਆ? ਉੱਥੇ ਰੁਕ ਜਾਓ, ਇਗਨੋਰ ਕਰੋ। ਅਫਵਾਹ ਫੈਲਾਉਣ ਵਾਲੇ ਦਾ ਉਦੋਂ ਦਮ ਘੁੱਟ ਜਾਂਦਾ ਹੈ ਜਦੋਂ ਤੁਸੀਂ ਆਈ ਹੋਈ ਅਫਵਾਹ ਨੂੰ ਅੱਗੋਂ ਚੰਗਾ ਨਹੀਂ ਮੰਨਦੇ ਜਾਂ ਉਹਨੂੰ ਉੱਥੇ ਛੱਡ ਦਿੰਦੇ ਆ ਜਾਂ ਮੁਸਕਰਾ ਕੇ ਟਾਲ ਦਿੰਦੇ ਆ ਜਾਂ ਉਹਨੂੰ ਪਾਣੀ ਨਹੀਂ ਦਿੰਦੇ, ਉਹਨੂੰ ਬਾਹਲੀ ਹਵਾ ਨਹੀਂ ਦਿੰਦੇ, ਤੇ ਫਿਰ ਉਹ ਅਫਵਾਹ ਫੈਲਣ ਤੋਂ ਰੁਕ ਜਾਂਦੀ ਹੈ। ਅਗਰ ਤੁਸੀਂ ਉਹਨੂੰ ਸੁਣਨੇ ਆ ਤੇ ਸੁਣ ਕੇ ਬਰਦਾਸ਼ਤ ਕਰਨ ਦੀ ਆਦਤ ਪਾ ਲੈਂਦੇ। ਹੁਣ ਹੋ ਸਕਦਾ ਹੈ ਵੀ ਜਿਹੜਾ ਬੰਦਾ ਅਫਵਾਹ ਫੈਲਾ ਰਿਹਾ ਹੈ, ਉਹ ਤੁਹਾਡਾ ਦੋਖੀ ਹੈ, ਤੇ ਮੈਂ ਕਹਿ ਹੀ ਆਇਆ ਵੀ ਦੋਖੀ ਹੁੰਦਾ ਹੈ, ਨਫ਼ਰਤ ਦਾ ਭਰਿਆ ਹੁੰਦਾ ਹੈ। ਉਹ ਤੁਹਾਨੂੰ ਦੁਖੀ ਕਰਨਾ ਚਾਹੁੰਦਾ ਹੈ। ਉਹਨੇ ਤੁਹਾਡੇ ਵਿਰੁੱਧ ਕੋਈ ਅਫਵਾਹ ਫੈਲਾਈ, ਤੁਸੀਂ ਦੁਖੀ ਹੋ ਗਏ। ਇਹਦਾ ਮਤਲਬ ਇਹ ਹੋਇਆ ਬਈ ਅਫਵਾਹ ਨੂੰ ਸੱਚ ਮੰਨਣ ਵਾਲਾ ਬੰਦਾ ਵੀ ਕੋਈ ਦੂਰ ਅੰਦੇਸ਼ੀ ਜਾਂ ਲੰਮੀ ਲਮੇਰੀ ਸੋਚ ਵਾਲਾ ਨਹੀਂ ਹੈ। ਜੇ ਅਫਵਾਹ ਫੈਲਾਉਣ ਵਾਲਾ ਚੰਗਾ ਨਹੀਂ ਨਾ, ਤੇ ਅਫਵਾਹ ਨੂੰ ਸੱਚ ਮੰਨਣ ਵਾਲਾ ਵੀ ਕੋਈ ਦੂਰ ਅੰਦੇਸ਼ੀ ਨਹੀਂ ਹੈ। ਤੁਸੀਂ ਅਫਵਾਹਾਂ ਨੂੰ ਲੈ ਕੇ ਦੁਖੀ ਹੋਣਾ ਸ਼ੁਰੂ ਕਰ ਦਿੱਤਾ। ਇਹਦਾ ਮਤਲਬ ਇਹ ਹੋਇਆ ਵੀ ਤੁਹਾਡੀ ਖੁਸ਼ੀ ਦੀ ਡੋਰ, ਤੁਹਾਡੀ ਖੁਸ਼ੀ ਦਾ ਬਟਨ ਕਿਸੇ ਦੂਜੇ ਦੇ ਹੱਥ ਦੇ ਅੰਦਰ ਹੈ। ਜਦੋਂ ਤੁਸੀਂ ਸਪਸ਼ਟੀਕਰਨ ਦੇਣਾ ਸ਼ੁਰੂ ਕਰ ਦਿੱਤਾ, ਸਪਸ਼ਟੀਕਰਨ ਮੰਗਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਪਤਾ ਹੈ ਮੈਂ ਕੀਤਾ ਕੁਝ ਨਹੀਂ, ਫਿਰ ਵੀ ਤੁਸੀਂ ਇਸ ਝਮੇਲੇ ਦੇ ਅੰਦਰ ਪੈ ਗਏ, ਇਹਦਾ ਮਤਲਬ ਇਹ ਹੋਇਆ ਵੀ ਤੁਹਾਡੀ ਖੁਸ਼ੀ ਦਾ ਬਟਨ, ਖੁਸ਼ੀ ਦੀ ਡੋਰ ਕਿਸੇ ਦੂਜੇ ਦੇ ਹੱਥ ਅੰਦਰ ਹੈ। ਉਹ ਜਦੋਂ ਚਾਹੇ ਅਫਵਾਹ ਫੈਲਾ ਕੇ ਤੁਹਾਨੂੰ ਦੁਖੀ ਕਰ ਸਕਦਾ ਹੈ। ਉਹ ਜਦੋਂ ਚਾਹੇ ਤੁਹਾਡੀ ਇਸ ਕਮਜ਼ੋਰੀ ਵਾਲੀ ਨਸ ਨੂੰ ਦਬਾ ਕੇ ਤੁਹਾਨੂੰ ਪਰੇਸ਼ਾਨ ਕਰ ਸਕਦਾ ਹੈ। ਤੁਹਾਨੂੰ ਲੋੜ ਨਹੀਂ ਉਲਝਣਾਂ ਦੇ ਅੰਦਰ ਪੈਣ ਦੀ, ਜਸਟੀਫਾਈ ਕਰਨ ਦੀ, ਸਪਸ਼ਟੀਕਰਨ ਦੇਣ ਦੀ ਜਾਂ ਸਪਸ਼ਟੀਕਰਨ ਮੰਗਣ ਦੀ। ਜਿੰਨੇ ਦੁਨੀਆ ਦੇ ਸਿਆਣੇ ਰਾਜਨੀਤਿਕ ਲੋਕ ਨੇ, ਸਮਾਜ ਸੁਧਾਰਕ ਲੋਕ ਨੇ, ਉਹਨਾਂ ਦੇ ਵਾਸਤੇ ਬੜੀਆਂ ਅਫਵਾਹਾਂ ਫੈਲਦੀਆਂ ਨੇ। ਉਹ ਨਿੱਕੀ ਨਿੱਕੀ ਗੱਲ ਦਾ ਜਵਾਬ ਦੇਣਾ ਨਹੀਂ ਸ਼ੁਰੂ ਕਰਦੇ, ਚੁੱਪ ਕਰਕੇ ਸੁਣਦੇ ਨੇ, ਬਰਦਾਸ਼ਤ ਕਰਦੇ ਨੇ। ਕਦੇ ਬੋਲਣ ਦਾ ਸਮਾਂ ਹੁੰਦਾ ਹੈ ਤੇ ਉਹ ਬੋਲਦੇ ਨੇ, ਨਿੱਕੀ ਨਿੱਕੀ ਗੱਲ ਦੇ ਉੱਤੇ ਉਲਝਦੇ ਨੇ। ਅਗਰ ਤੁਸੀਂ ਨਿੱਕੀ ਨਿੱਕੀ ਗੱਲ ਦੇ ਉੱਤੇ, ਅਫਵਾਹਾਂ ਦੇ ਉੱਤੇ ਕੰਟਰੋਲ ਕਰਨਾ ਸ਼ੁਰੂ ਕਰੋਗੇ ਜਾਂ ਕਰਨਾ ਚਾਹੋਗੇ ਜਾਂ ਉਹਨਾਂ ਦਾ ਜਵਾਬ ਦੇਣਾ ਸ਼ੁਰੂ ਕਰੋਗੇ, ਤੁਹਾਡੀ ਐਨਰਜੀ ਵੇਸਟ ਹੋਏਗੀ। ਤੁਸੀਂ ਆਪਣੇ ਏਮ ਤੋਂ ਭਟਕੋਗੇ, ਆਪਣੇ ਮੁੱਦੇ ਤੋਂ ਭਟਕੋਗੇ, ਆਪਣੇ ਜਿਹੜੇ ਰਾਹ ਤੇ ਤੁਰਨਾ ਚਾਹੁੰਦੇ ਹੋ ਉਸ ਰਾਹ ਤੋਂ ਭਟਕੋਗੇ। ਹੋ ਸਕਦਾ ਹੈ ਤੁਹਾਡਾ ਵਿਰੋਧੀ ਇਹੀ ਤੇ ਚਾਹੁੰਦਾ ਹੋਵੇ ਵੀ ਤੁਸੀਂ ਰਾਹ ਤੋਂ ਭਟਕ ਜਾਓ, ਤੁਹਾਡਾ ਧਿਆਨ ਡਾਈਵਰਟ ਕਰਨਾ ਚਾਹੁੰਦਾ ਹੋਵੇ। ਤੁਸੀਂ ਡਾਈਵਰਟ ਹੋ ਗਏ, ਤੁਸੀਂ ਭਟਕ ਗਏ, ਆਪਣੇ ਮੁੱਦੇ ਤੋਂ ਉਖੜ ਗਏ, ਤੁਹਾਡੀ ਕਾਮਯਾਬੀ ਦੇ ਰਾਹ ਦੇ ਅੰਦਰ ਇਹ ਚੀਜ਼ ਬੜਾ ਵੱਡਾ ਰੋੜਾ ਬਣ ਕੇ ਆਏਗੀ। ਤੋ ਖੈਰ, ਇਹਨਾਂ ਵੱਲ ਬਹੁਤਾ ਧਿਆਨ ਨਾ ਦਿਓ।
ਅਫਵਾਹ ਨੂੰ ਸੁਣੋ, ਮੁਸਕਰਾਓ। ਜਿਹੜਾ ਤੁਹਾਡੇ ਕੋਲ ਆਣ ਕੇ ਦੱਸ ਰਿਹਾ ਨਾ ਵੀ ਅੱਜ ਤੇਰੇ ਬਾਰੇ ਆਹ ਅਫਵਾਹ ਫੈਲੀ, ਉਹਨੂੰ ਸੁਣੋ, ਗੰਭੀਰਤਾ ਦੇ ਨਾਲ ਲੈਣ ਦੀ ਲੋੜ ਨਹੀਂ ਹੈ, ਮੁਸਕਰਾਓ। ਤੁਹਾਡਾ ਮੁਸਕਰਾਉਣਾ, ਜਦੋਂ ਉਹ ਵਿਚਕਾਰਲਾ ਬੰਦਾ ਉਹਨੂੰ ਜਾ ਕੇ ਦੱਸੇਗਾ ਨਾ ਵੀ ਉਹ ਤੇ ਤੇਰੀ ਗੱਲ ਸੁਣ ਕੇ ਮੁਸਕਰਾਇਆ ਹੈ, ਉਹਦੀ ਵੱਖੀ ਦੇ ਅੰਦਰ ਤੁਹਾਡਾ ਮੁਸਕਰਾਉਣਾ ਭਾਲਾ ਬਣ ਕੇ, ਬਰਛੀ ਬਣ ਕੇ ਚੁਭੇਗਾ। ਅਫਵਾਹ ਫੈਲਾਉਣ ਵਾਲਾ ਬੰਦਾ ਆਤੁਰ ਹੋ ਜਾਏਗਾ, ਦੁਖੀ ਹੋ ਜਾਏਗਾ। ਉਹ ਕਹੇਗਾ ਵੀ ਮੈਂ ਤੇ ਚਾਹੁੰਦਾ ਸੀ ਇਹਨੂੰ ਦੁਖੀ ਕਰਨਾ, ਪਰ ਇਹ ਤੇ ਉਲਟਾ ਮੈਨੂੰ ਦੁਖੀ ਕਰ ਗਿਆ। ਹੁਣ ਸਿਆਣਪ ਇਹਦੇ ਅੰਦਰ ਹੀ ਹੈ। ਅਫਵਾਹਾਂ ਫੈਲਦੀਆਂ ਰਹਿੰਦੀਆਂ ਨੇ ਔਰ ਜਿੰਨਾ ਮਹਾਨ ਬੰਦਾ ਹੁੰਦਾ ਹੈ, ਚੰਗਾ ਬੰਦਾ ਹੁੰਦਾ ਹੈ, ਉਨੀਆਂ ਹੀ ਚੰਗੀਆਂ, ਓਨਾ ਹੀ ਜ਼ਿਆਦੀਆਂ ਅਫਵਾਹਾਂ ਫੈਲਦੀਆਂ ਨੇ, ਮੰਦੀਆਂ, ਬੁਰੀਆਂ। ਬਸ ਇੱਕ ਗੱਲ ਕਹਿ ਦਿਆਂ ਵੀ ਜਿਹਦੀ ਜਿੰਨੀ ਜ਼ਿਆਦਾ ਜਿੰਦਾਬਾਦ ਹੁੰਦੀ ਹੈ ਨਾ, ਉਨੀ ਜ਼ਿਆਦਾ ਮੁਰਦਾਬਾਦ ਵੀ ਹੁੰਦੀ ਹੈ। ਤੋ ਖੈਰ, ਅਫਵਾਹਾਂ ਫੈਲਾਉਣ ਵਾਲਿਆਂ ਨੂੰ ਤੇ ਅਫਵਾਹਾਂ ਨੂੰ, ਦੋਵਾਂ ਨੂੰ ਇਗਨੋਰ ਕਰਨ ਦੀ ਆਦਤ ਪਾਓ, ਇਹ ਵੀ ਇੱਕ ਕਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।